ਵਾੜੇ ਲੱਗੇ ਉਹਨਾਂ ਨੇ ਉੱਪਰ ਜਦੋਂ ਗੋਲੀ ਚਲਾਤੀਆਂ, ਉਹ ਗੋਲੀ ਵੱਜ ਗਈ ਉਹਦੀ ਲੱਤ ਦੇ ਵਿੱਚ, ਪੰਜਾਬ ਪੁਲਿਸ ਜਵਾਨ ਦੇ ਵਿੱਚ, ਉਹ ਡਿੱਗ ਪਿਆ ਉੱਥੇ। ਔਰ ਬਾਕੀ ਮੁਲਾਜ਼ਮ, ਬਾਕੀ ਲੋਕ, ਉਹਦੇ ਵਿੱਚ ਕੀ ਅਣਗਹਿਲੀ ਹੋਈ, ਉਹ ਜਵਾਨ ਦੀ ਮੌਤ ਹੋ ਗਈ ਕਿਉਂਕਿ ਉਹਦਾ ਬਲੱਡ ਜ਼ਿਆਦਾ ਨਿਕਲਣ ਕਾਰਨ।
ਫਿਰ ਧੁੱਪਾਂ ਵੀ ਬਹੁਤ ਸੀ, ਫਿਰ ਤੁਸੀਂ ਬੜੇ ਠੱਮੇ ਨਾਲ ਬੈਠੇ ਰਹੇ ਹੋ। Next is Madam Gurpreet Kaur.
ਸਭ ਤੋਂ ਪਹਿਲਾਂ ਜੀ ਸਾਨੂੰ ਆਪਣੇ ਇਸ ਬਚਾਅ ਵਾਸਤੇ ਜੀ ਫਾਇਰ ਸਟੇਸ਼ਨ 'ਤੇ ਇੱਕ ਸੌ ਇੱਕ ਨੰਬਰ ਜਿਹੜਾ ਜਾਰੀ ਕੀਤਾ ਆ, ਸਾਨੂੰ ਉੱਤੇ ਕਾਲ ਕਰਨੀ ਚਾਹੀਦੀ ਹੈ। ਉਸ ਤੋਂ ਉਪਰੰਤ ਅਸੀਂ ਇਹ ਹਰ ਕਿਸੇ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਦੇ ਕੋਈ ਕਮਰਸ਼ੀਅਲ ਅਦਾਰੇ ਆ ਜਾਂ ਕੋਈ ਵੀ ਛੋਟੀ ਵੱਡੀ ਕਿਸੇ ਕਿਸਮ ਦਾ ਘਰ ਜਾਂ ਕੋਈ ਦੁਕਾਨ ਹੈਗੀ ਆ, ਉਹ ਜ਼ਰੂਰ ਆਪਣੇ ਫਾਇਰ ਜਿਹੜੇ ਸਿਲੰਡਰ ਹੈਗੇ ਆ, ਉਹ ਸਾਨੂੰ ਹਰ ਤਰ੍ਹਾਂ ਦੀ ਰੇਂਜ 'ਚ ਮਿਲ ਜਾਂਦੇ ਆ, ਜੋ ਵੀ ਜੋ ਕਿ ਤੁਹਾਡੀ ਰੇਂਜ ਵਿੱਚ ਹੁੰਦੇ ਹਨ। ਅਤੇ ਸੋ ਆਪਾਂ ਆਪਣਾ ਇਹ ਮੁੱਢਲਾ ਪ੍ਰਬੰਧ ਜ਼ਰੂਰ ਕਰਕੇ ਰੱਖਣ ਜੀ, ਤਾਂ ਜੋ ਛੋਟੇ ਜਿਹੇ ਸ਼ਾਰਟ ਤੋਂ ਕਾਬੂ ਕਰਨ ਵਾਸਤੇ ਮੌਕੇ 'ਤੇ ਚੀਜ਼ ਨੂੰ ਕਵਰ ਕੀਤਾ ਜਾ ਸਕੇ।
ਮੈਂ ਮੈਂ Saint Soldier Elite Convent School ਦੀ ਹਾਂ।
ਤੇ ਬੱਚੇ, ਅੱਜ ਜਿਹੜੀ ਜਾਣਕਾਰੀ ਦਿੱਤੀ ਹੈ, ਕੀ ਦਿੱਤੀ ਹੈ?
ਉਹਨਾਂ ਨੇ ਕਿਹਾ ਹੈ ਕਿ ਜਦੋਂ ਕੋਈ ਆਪਾਂ ਗੈਸ ਸਿਲੰਡਰ ਲੈਂਦੇ ਹਾਂ ਤਾਂ ਸਭ ਤੋਂ ਪਹਿਲਾਂ ਐਕਸਪਾਇਰੀ ਡੇਟ ਚੈੱਕ ਕਰਨੀ ਚਾਹੀਦੀ ਹੈ। ਜੇ ਐਕਸਪਾਇਰੀ ਡੇਟ ਨਹੀਂ ਚੈੱਕ ਕਰਦੇ ਆ ਤਾਂ ਫਿਰ ਕੋਈ ਗੈਸ ਸਿਲੰਡਰ ਫਟ ਵੀ ਸਕਦਾ ਹੈ।
ਇਹ ਇੱਕ ਮੈਸੇਜ ਕਿਸ ਤਰ੍ਹਾਂ ਘਰ ਜਾ ਕੇ ਦੱਸੋਗੇ?
ਹਾਂਜੀ।
ਤੇ ਹੋਰ ਕੀ ਸਿੱਖਿਆ?
ਸ਼ਾਬਾਸ਼ ਸ਼ਾਬਾਸ਼, ਹੋਰ ਕੀ ਦੱਸਿਆ?
ਕਿਹੜਾ ਸਕੂਲ ਆ?
Saint Soldier Elite Convent School.
ਅੱਜ ਕੀ ਜਾਣਕਾਰੀ ਮਿਲੀ ਹੈ?
ਗੈਸ ਦੇ ਬਾਰੇ, ਸਿਲੰਡਰ ਦੇ ਬਾਰੇ।
ਹਾਂ, ਕੀ ਦੱਸਿਆ ਤੁਹਾਨੂੰ ਨੇ?
ਉਹਨਾਂ ਨੇ ਦੱਸਿਆ ਕਿ ਐਕਸਪਾਇਰੀ ਡੇਟ ਵੇਖ ਕੇ, ਜੇ ਐਕਸਪਾਇਰੀ ਹੋਵੇ ਜਾਂ ਹੱਦ ਤੋਂ ਵੱਧ ਭਰਿਆ ਹੋਵੇ ਜਾਂ ਘੱਟ ਭਰਿਆ ਹੋਵੇ, ਕੋਈ ਵੀ ਦਿੱਕਤ ਹੋ ਸਕਦੀ ਹੈ ਅਤੇ ਗੈਸ ਗੂਸ ਫਟ ਸਕਦੀ ਹੈ ਅਤੇ ਉਹ ਇੰਝ।
ਹੋਰ?
ਹੋਰ ਕਹਿੰਦੇ ਤੁਸੀਂ ਆਪਣਾ ਸਿਲੰਡਰ ਦਾ ਚੈੱਕ ਕਰਕੇ ਵੇਖੋ ਅਤੇ ਜੋ ਹੈ ਉਹ ਧਿਆਨ ਰੱਖੋ।
ਸਕੂਲ ਸਿਲੰਡਰ ਲੱਗੇ ਆ?
ਹਾਂਜੀ।
ਕਿੰਨੇ ਕੁ ਲੱਗੇ ਆ?
ਜਿੱਦਾਂ ਕਿਚਨ ਹੋ ਗਿਆ ਅਤੇ ਹੋਰ।
ਆਪਣੇ ਸਕੂਲ 'ਚ ਹੈਗੇ ਆ ਨਾ?
ਹਾਂਜੀ।
ਚਲੋ ਜੀ। ਅ, Punjab ਸਰਕਾਰ ਵੱਲੋਂ ਫਾਇਰ ਸੇਫਟੀ ਵੀਕ ਜਿਹੜਾ ਮਨਾਇਆ ਜਾ ਰਿਹਾ ਹੈ, ਇਹ ਉਹਨਾਂ ਜਾਂਬਾਜ਼ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਜਿਹੜੇ ਫਾਇਰ ਦੇ ਵਿੱਚ ਕੰਮ ਕਰਦਿਆਂ ਜਿਨ੍ਹਾਂ ਨੇ ਜਾਨਾਂ ਦਿੱਤੀਆਂ, ਉਹਨਾਂ ਨੂੰ ਯਾਦ ਕਰਨ ਵਾਸਤੇ ਉਪਰਾਲਾ ਹੈ। ਬਹੁਤ ਅੱਛਾ ਉਪਰਾਲਾ ਹੈ ਔਰ ਜਾਣਕਾਰੀ ਦੇਣਾ ਬੱਚਿਆਂ ਨੂੰ, ਬੱਚਿਆਂ ਨੂੰ ਇਕੱਠਿਆਂ ਕਰਕੇ ਕਿ ਕਿਹੜੇ ਕਿਹੜੇ ਸਟੈਪਸ ਨੇ ਜਿਹੜੇ ਯਾਦ ਰੱਖਣੇ ਚਾਹੀਦੇ ਆ ਔਰ ਕਿਹੜੇ ਕਿਹੜੀਆਂ ਚੇਤਾਵਨੀਆਂ ਨੇ ਸਾਡੇ ਸਾਹਮਣੇ, ਉਹਨਾਂ ਨੂੰ ਅਸੀਂ ਜੇ ਠੀਕ ਢੰਗ ਨਾਲ ਰੱਖੀਏ ਤਾਂ ਫਿਰ ਇਹਦੇ ਤੋਂ ਬਚਿਆ ਜਾ ਸਕਦਾ। ਜਿਵੇਂ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਜੇ ਹਰ ਘਰ ਦੇ ਵਿੱਚ ਮੰਨ ਲਾ ਇੱਕ ਸਿਲੰਡਰ, ਵੱਧ ਤੋਂ ਵੱਧ ਸਿਲੰਡਰ ਬਾਈ ਤੇਈ ਸੌ ਪੱਚੀ ਸੌ ਰੁਪਏ ਦਾ ਸਿਲੰਡਰ ਹੁੰਦਾ ਹੈ, ਹਰ ਦੁਕਾਨ 'ਚ ਇੱਕ ਸਿਲੰਡਰ ਹੋਣਾ ਚਾਹੀਦਾ, ਸਕੂਲਾਂ ਵਿੱਚ ਸਿਲੰਡਰ ਹੋਣੇ ਚਾਹੀਦੇ ਆ, ਬੱਸਾਂ ਸਿਲੰਡਰ ਹੋਣੇ ਚਾਹੀਦੇ ਆ, ਜਿਹਦੇ ਨਾਲ ਕਿਤੇ ਬਾਈ ਚਾਂਸ ਕੋਈ ਹਾਦਸਾ ਵਾਪਰੇ ਤਾਂ ਉਸੇ ਵੇਲੇ ਨੂੰ ਆਪਰੇਟ ਕਰਕੇ ਅੱਗ ਬੁਝਾਈ ਜਾ ਸਕਦੀ ਹੈ। ਔਰ ਅਗਰ ਮੁੱਢਲੀ ਸਟੇਜ ਦੇ ਉੱਤੇ ਅਸੀਂ ਐਕਟਿਵ ਹੋਵਾਂਗੇ ਤਾਂ ਅੱਗ ਜਿਹੜੀ ਆ ਉਹਦਾ ਬਚਾਅ ਕੀਤਾ ਜਾ ਸਕਦਾ ਹੈ। ਜਦੋਂ ਅਸੀਂ ਲੰਬੇ ਸਮੇਂ 'ਤੇ ਇਹ ਉਡੀਕਦੇ ਰਹਾਂਗੇ ਕਦੋਂ ਫਾਇਰ ਬ੍ਰਿਗੇਡ ਦੀ ਟੀਮ ਆਵੇ, ਕਦੋਂ ਅਸੀਂ ਐਕਟਿਵ ਹੋਈਏ, ਓਨੇ ਚਿਰ ਸਾਰਾ ਨੁਕਸਾਨ ਹੋ ਗਿਆ ਹੁੰਦਾ। ਤਾਂ ਫਾਇਰ ਬ੍ਰਿਗੇਡ ਦੇ ਵਿੱਚ ਮੈਨੂੰ ਹੋਰ ਵੀ ਖੁਸ਼ੀ ਆ ਕਿ ਮੇਰੇ ਸਕੂਲ ਦੇ ਦੋ ਵਿਦਿਆਰਥੀ ਜਿਹੜੇ ਆ ਇਸ ਟੀਮ ਦੇ ਵਿੱਚ ਉਹ ਮੈਂਬਰ ਨੇ, ਜੈਦੀਪ ਸਿੰਘ ਔਰ ਅਰਸ਼ਦੀਪ ਸਿੰਘ। ਉਹ ਮੇਰੇ ਕੋਲ ਇੱਥੋਂ ਪੜ੍ਹ ਕੇ ਗਏ ਆ ਔਰ ਉਹ ਫਾਇਰ ਸੇਫਟੀ ਜਿਹੜੀ ਟੀਮ ਆ ਉਹਦੇ ਮੈਂਬਰ ਆ। ਮੈਨੂੰ ਬੜੀ ਖੁਸ਼ੀ ਹੈ। ਅੱਜ ਸਾਡੇ ਸਕੂਲ ਨੂੰ ਹਰ ਸਾਲ ਕੋਈ ਨਾ ਕੋਈ ਨਵੀਆਂ ਗੱਲਾਂ ਮਿਲਦੀਆਂ ਨੇ, ਹਰ ਡਿਪਾਰਟਮੈਂਟ 'ਚ ਸਾਡੇ ਬੱਚੇ ਜਾ ਰਹੇ ਆ। ਤਾਂ ਮੈਂ ਧੰਨਵਾਦੀ ਹਾਂ ਸੁਭਾਸ਼ ਸਿੰਘ ਜੀ ਦਾ ਕਿ ਜਿਨ੍ਹਾਂ ਨੇ ਬੱਚਿਆਂ ਨਾਲ ਬੜੀਆਂ ਵਡਮੁੱਲੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਔਰ ਉਹਨਾਂ ਨੂੰ ਗਾਈਡ ਕੀਤਾ ਕਿ ਬੱਚੇ ਆਪਣੇ ਮਾਪਿਆਂ ਨੂੰ ਜਾ ਕੇ ਦੱਸਣ ਕਿ ਸ- ਜਿਹੜਾ ਅਸੀਂ ਵੀਕ ਮਨਾ ਰਹੇ ਹਾਂ, ਇਹ 'ਚ ਕਿਹੜੀਆਂ ਕਿਹੜੀਆਂ ਘਰਾਂ ਵਿੱਚ ਵੀ ਅਸੀਂ ਚੌਕਸ ਰਹੀਏ ਤਾਂ ਕਿ ਇਸ ਤੋਂ ਬਚਿਆ ਜਾ ਸਕੇ।